ਦੋਸਤੋ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਦੋਸਤੋ, ਅੱਜ ਦੀ ਇਹ ਵੀਡੀਓ ਬੋਰਡ ਦੇ ਐਗਜ਼ਾਮ ਦੇਣ ਵਾਲੇ ਬੱਚਿਆਂ ਦੇ ਵਾਸਤੇ ਬਹੁਤ ਹੀ ਜ਼ਰੂਰੀ ਹੈ, ਠੀਕ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ O M R sheet ਕਿਵੇਂ ਫਿਲ ਕਰ ਸਕਦੇ ਹੋ, ਠੀਕ ਹੈ। ਤੇ ਦੋਸਤੋ, ਇਹ ਜਿਹੜੀ ਵੀਡੀਓ ਹੈ ਪੰਜਵੀਂ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਕਲਾਸ ਦੇ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹੈ, ਠੀਕ ਹੈ। ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ ਜੇਕਰ ਤੁਸੀਂ ਬੋਰਡ ਦੀ ਪ੍ਰੀਖਿਆ ਦੇਣੀ ਹੈ, ਠੀਕ ਹੈ, ਇਸ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਇੱਥੇ ਦੇਖ ਰਹੇ ਹੋਵੋਗੇ, ਤੁਹਾਨੂੰ ਇੱਥੇ ਦੇਖ ਰਿਹਾ ਹੈ ਇੱਕ ਕੋਰਨਰ ਵਿਸ਼ਾ, ਠੀਕ ਹੈ। ਇੱਥੇ ਲਿਖਿਆ ਵਿਸ਼ਾ ਜਾਂ ਸਬਜੈਕਟ, ਠੀਕ ਹੈ। ਦੋਸਤੋ, ਤੁਸੀਂ ਇੱਥੇ ਮੰਨ ਲੈਂਦੇ ਤੁਹਾਡਾ ਤੁਹਾਡਾ ਜੇਕਰ ਮੈਥ ਦਾ ਪੇਪਰ ਹੈ, ਤੁਸੀਂ ਇੱਥੇ ਲਿਖੋਗੇ ਮੈਥਸ, ਠੀਕ ਹੈ, ਮੈਥ ਤੇ ਗਣਿਤ, ਠੀਕ ਹੈ, ਠੀਕ ਹੈ। ਇਸ ਤੋਂ ਅੱਗੇ ਹੈ ਡੇ ਐਂਡ ਡੇਟ, ਠੀਕ ਹੈ। ਦੋਸਤੋ, ਇੱਥੇ ਤੁਸੀਂ ਆਪਣਾ ਦਿਨ ਲਿਖੋਗੇ, ਦਿਨ ਹੋ ਜਿਸ ਤਰ੍ਹਾਂ ਮੰਨ ਲਓ ਕਿ ਸੋਮਵਾਰ, ਠੀਕ ਹੈ, ਇੱਥੇ ਸੋਮਵਾਰ ਲਿਖੋਗੇ, ਠੀਕ ਹੈ। ਜਿਵੇਂ ਸੋਮਵਾਰ ਨੂੰ ਤਰੀਕ ਹੈ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ, ਠੀਕ ਹੈ। ਦੋਸਤੋ, ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਪੇਪਰ ਦੇ ਵਿੱਚ ਇੱਥੇ ਫਿਲ ਕਰਨਾ ਹੈ, ਠੀਕ ਹੈ। ਇਸ ਤੋਂ ਅੱਗੇ ਦੋਸਤੋ, ਪ੍ਰਸ਼ਨ ਉੱਤਰ 'ਤੇ ਲਿਖਿਆ ਕੋਡ ਲਿਖਣਾ ਹੈ, ਠੀਕ ਹੈ। ਦੋਸਤੋ, ਤੁਹਾਡੇ ਪ੍ਰਸ਼ਨ ਉੱਤਰ 'ਤੇ ਇੱਕ ਕੋਡ ਲਿਖਿਆ ਹੋਊਗਾ, ਠੀਕ ਹੈ, ਜਿਵੇਂ ਮੰਨ ਲਓ ਤੇਰਾਂ ਸਲੈਸ਼ ਏ, ਠੀਕ ਹੈ, ਤੁਸੀਂ ਉਹਨੂੰ ਇੱਥੇ ਫਿਲ ਕਰਨਾ ਹੈ, ਠੀਕ ਹੈ। ਇਸ ਤੋਂ ਅੱਗੇ ਦੋਸਤੋ, ਤੁਹਾਡੇ ਕੋਲ ਇੱਥੇ ਪੁੱਛਿਆ ਜਾ ਰਿਹਾ ਹੈ ਕਿ ਕਿਸੇ ਸਰੀਰ ਅਪੰਗਤਾ ਤੋਂ ਪ੍ਰਭਾਵਿਤ ਹੋ ਤਾਂ ਸੰਬੰਧਿਤ ਖਾਨੇ ਵਿੱਚ ਸਹੀ ਦਾ ਨਿਸ਼ਾਨ ਲਗਾਓ, ਠੀਕ ਹੈ। ਦੋਸਤੋ, ਜਿਵੇਂ ਕਿ ਜੇਕਰ ਤੁਸੀਂ ਬਲਾਈਂਡ ਜੋ, ਡੀਫ ਜੋ, ਡੰਬ ਜੋ, ਫਿਜ਼ੀਕਲੀ ਹੈਂਡੀਕੈਪ ਜੋ, ਜਾਂ ਫਿਰ ਤੁਹਾਨੂੰ ਹੋਰ ਵੀ ਇਹਨਾਂ ਦੋਵਾਂ 'ਚ ਕੋਈ ਵੀ ਇੱਕ ਪ੍ਰੋਬਲਮ ਹੈਗੀ ਹੈ, ਠੀਕ ਹੈ, ਕੋਈ ਵੀ ਇੱਕ ਪ੍ਰੋਬਲਮ ਤੁਹਾਨੂੰ ਇਹਨਾਂ ਵਿੱਚੋਂ ਹੈਗੀ ਹੈ, ਤੁਸੀਂ ਇਹਦੀ ਕਲਿੱਕ ਉੱਤੇ ਸਿਲੈਕਟ ਕਰੋਗੇ ਅਤੇ ਇੱਥੇ ਹਾਂ ਲਿਖੋਗੇ, ਠੀਕ ਹੈ। ਜੇਕਰ ਨਹੀਂ, ਤੁਸੀਂ ਇੱਥੇ ਨਹੀਂ ਲਿਖੋਗੇ, ਠੀਕ ਹੈ। ਦੋਸਤੋ, ਇਸ ਤੋਂ ਅੱਗੇ ਹੈ ਤੁਹਾਡਾ, ਇੱਥੇ ਤੁਸੀਂ ਕੁਝ ਨਹੀਂ ਭਰਨਾ, ਠੀਕ ਹੈ। ਇਸ ਏਰੀਆ ਨੂੰ ਤੁਸੀਂ ਖਾਲੀ ਛੱਡ ਦੇਣਾ ਹੈ, ਠੀਕ ਹੈ। ਇਸ ਤੋਂ ਅੱਗੇ ਦੋਸਤੋ, ਤੁਸੀਂ ਇੱਥੇ ਆਪਣਾ Roll Number ਭਰਨਾ ਹੈ, ਠੀਕ ਹੈ। ਮੰਨ ਲਓ ਤੁਹਾਡਾ Roll Number one two three four ਇੱਦਾਂ ਕਰੀ, ਠੀਕ ਹੈ। ਤੁਸੀਂ ਇੱਥੇ ਵਨ ਨੂੰ ਸਰਕਲ ਕਰੋਗੇ ਚੰਗੀ ਤਰ੍ਹਾਂ, ਠੀਕ ਹੈ, ਫਿਰ ਟੂ ਨੂੰ, ਫਿਰ ਥ੍ਰੀ, ਫਿਰ ਐਚ ਥ੍ਰੀ ਨੂੰ, ਠੀਕ ਹੈ। ਸੋ ਤੁਸੀਂ ਇਸੇ ਤਰੀਕੇ ਆਪਣਾ ਸਾਰਾ ਸਹੀ ਸਹੀ ਤਰੀਕੇ ਨਾਲ ਭਰਨਾ ਹੈ, ਠੀਕ ਹੈ, ਪੇਪਰ ਦੇ ਵਿੱਚ। ਇਸ ਤੋਂ ਅੱਗੇ ਦੋਸਤੋ, ਤੁਸੀਂ ਇੱਥੇ ਭਰਨਾ ਹੈ same as on question paper, ਠੀਕ ਹੈ। ਤੁਸੀਂ ਇੱਥੇ ਆਪਣਾ ਕੋਡ ਸਿਲੈਕਟ ਕਰਨਾ ਹੈ, ਤੁਹਾਡਾ ਕੋਡ ਕਿਹੜਾ ਹੈ। ਜੇ ਮੰਨ ਲਓ ਤੁਹਾਡੇ ਏ ਕੋਡ ਆਇਆ, ਠੀਕ ਹੈ, ਤੁਸੀਂ ਏ ਨੂੰ ਚੰਗੀ ਤਰ੍ਹਾਂ ਸਰਕਲ ਕਰੋਗੇ, ਠੀਕ ਹੈ। ਅਤੇ ਇਸ ਤੋਂ ਅੱਗੇ ਹੈ ਸੈਂਟਰ ਕੋਡ, ਠੀਕ ਹੈ। ਸੈਂਟਰ ਕੋਡ ਵੀ ਤੁਹਾਨੂੰ ਉੱਥੇ ਪੇਪਰ 'ਤੇ ਤੁਹਾਡੇ 'ਤੇ ਲਿਖਿਆ ਜਾਵੇਗਾ ਐਡਮਿਟ ਕਾਰਡ ਦੇ ਉੱਤੇ, ਠੀਕ ਹੈ। ਤੁਸੀਂ ਐਡਮਿਟ ਕਾਰਡ ਤੋਂ ਵੇਖ ਕੇ ਭਰ ਸਕਦੇ ਹੋ ਇਹਨੂੰ, ਠੀਕ ਹੈ। ਤੁਸੀਂ ਇਹਦੇ ਵਿੱਚ ਸਿੰਪਲੀ ਇਹਨਾਂ ਡੱਬਿਆਂ ਦੇ ਵਿੱਚ ਸਹੀ ਸਹੀ ਭਰਨਾ ਹੈ, ਬਾਅਦ ਵਿੱਚ ਉਹਨਾਂ ਥੱਲੇ ਅਕਸ਼ਰਾਂ ਨੂੰ ਤੁਸੀਂ ਸਰਕਲ ਕਰਨਾ ਹੈ ਸਹੀ ਤਰ੍ਹਾਂ, ਠੀਕ ਹੈ। ਇਸ ਤੋਂ ਅੱਗੇ ਵਿਸ਼ਾ ਕੋਡ ਹੈ, ਠੀਕ ਹੈ। ਇਹ ਤੁਹਾਡੇ ਪੇਪਰ ਦੇ ਉੱਤੇ ਹੋਵੇਗਾ। ਜਿਵੇਂ ਮੰਨ ਲਓ ਤੁਹਾਨੂੰ ਬਾਰਾਂ ਆ ਗਿਆ, ਤੁਸੀਂ ਇੱਥੇ ਇੱਕ ਨੂੰ ਅਤੇ ਦੋ ਨੂੰ ਚੰਗੀ ਤਰ੍ਹਾਂ ਸਰਕਲ ਕਰਨਾ ਹੈ, ਠੀਕ ਹੈ। ਇਸ ਤੋਂ ਅੱਗੇ ਦੋਸਤੋ ਤੁਹਾਨੂੰ ਦੱਸਿਆ ਗਿਆ ਹੈ ਕਿ ਇੱਥੇ ਤੁਸੀਂ ਇਹਨੂੰ ਸਰਕਲ ਕਿਵੇਂ ਕਰ, ਇਹ ਨਹੀਂ ਦੋਸਤੋ ਤੁਹਾਨੂੰ ਕੁਝ ਨਹੀਂ ਕਰਨਾ ਇਸ ਨੂੰ, ਠੀਕ ਹੈ। ਇਸ ਤੋਂ ਅੱਗੇ ਦੋਸਤੋ ਇੱਥੇ ਪੁੱਛਿਆ ਗਿਆ ਹੈ ਪ੍ਰੀਖਿਆਰਥੀ ਦਾ ਨਾਂ ਵੱਡੇ ਅੱਖਰਾਂ ਵਿੱਚ, ਠੀਕ ਹੈ। ਤੁਸੀਂ ਇੱਥੇ ਕੈਪੀਟਲ ਵਰਡ ਯੂਜ਼ ਕਰਨੇ ਨੇ, ਜਿਵੇਂ ਪੀ ਵੱਡਾ, ਆਰ ਵੱਡਾ, ਡਬਲ ਈ ਵੱਡਾ, ਠੀਕ ਹੈ। ਤੁਸੀਂ ਇਹਦੇ ਵਿੱਚੋਂ ਚੁਣ ਕੇ, ਜਿਵੇਂ ਪੀ ਕਿੱਥੇ ਆਪਣਾ ਪੀ, ਇਹ 'ਚੋਂ ਤੁਸੀਂ ਇਹਨੂੰ ਕਰੋਗੇ, ਠੀਕ ਹੈ। ਆਰ ਨੂੰ ਲੱਭ ਕੇ ਆਰ ਨੂੰ ਸਰਕਲ ਕਰੋਗੇ ਇਹਦੇ ਵਿੱਚ, ਫਿਰ ਈ ਨੂੰ ਲੱਭ ਕੇ ਸਰਕਲ ਕਰੋਗੇ, ਠੀਕ ਹੈ। ਜਿਵੇਂ ਈ ਆ ਗਿਆ, ਠੀਕ ਹੈ, ਠੀਕ ਹੈ। ਦੋਸਤੋ, ਇਸ ਤੋਂ ਅੱਗੇ ਹੇਠਾਂ ਹੈ ਤੁਹਾਡਾ Roll Number ਸ਼ਬਦਾਂ ਵਿੱਚ ਲਿਖਣਾ ਹੈ, ਠੀਕ ਹੈ। ਜਿਵੇਂ ਮੰਨ ਲਓ ਤੁਹਾਡਾ Roll Number ਹੈ ਇੱਕ ਸੌ ਇੱਕੀ, ਠੀਕ ਹੈ। ਤੁਸੀਂ ਇੱਥੋਂ ਭਰੋਗੇ ਇੱਕ, ਫਿਰ ਦੋ, ਫਿਰ ਇੱਕ, ਠੀਕ ਹੈ। ਤੁਸੀਂ ਇਸ ਤਰ੍ਹਾਂ ਇੱਥੇ ਭਰਨਾ ਹੈ, ਠੀਕ ਹੈ, ਇੱਕ ਦੋ ਇੱਕ, ਠੀਕ ਹੈ। ਇਸ ਤੋਂ ਅੱਗੇ ਤੁਸੀਂ ਆਪਣੇ ਫਾਦਰ ਦਾ ਨਾਮ ਲਿਖਣਾ ਹੈ, ਠੀਕ ਹੈ। ਫਾਦਰ ਦਾ ਨਾਮ ਲਿਖ ਕੇ ਤੁਸੀਂ ਆਪਣੇ ਸਿਗਨੇਚਰ ਕਰਨੇ ਨੇ, ਠੀਕ ਹੈ। ਇੱਥੇ ਦੋਸਤੋ ਤੁਹਾਡੇ ਟੀਚਰ ਦੇ ਸਿਗਨੇਚਰ ਹੋਣਗੇ ਜਾਂ ਤੁਹਾਡੇ ਕਲਾਸ ਦੇ ਵਿੱਚ ਹੋਵੇਗਾ, ਠੀਕ ਹੈ। ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਆਪਣੀ ਜਿਹੜੀ O M R sheet ਹੈ ਪੇਪਰ ਦੇ ਵਿੱਚ ਭਰਨੀ ਹੈ, ਠੀਕ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਧੰਨਵਾਦ।